ਜੇ ਵਾਇਕਰੂ ਜੀਰੀਲਾ ਸ਼ਾਪਿੰਦਾ ਤੇ ਮੇਰੇ ਆ ਗਲਪਤ ਜਿਹੜੇ ਮੋਡੇ ਤੇ ਪਿਆ ਸੀ ਇਹ ਗਲਪਤ ਜਿਹੜਾ ਵਾ ਮੇਰੇ ਹੱਥ ਤੇ ਪਿਆ ਹੋਣਾ ਸੀ ਆਹੋ ਨਾ ਮੁਰਗੀ ਭੌਨੀ ਕਰੀ ਵਾ ਵਾ ਜਦਾਂ ਗਾ ਦੋਸਤੋ ਉਹ ਮਰਗੀ ਭਲਾਦਾ ਇਹ ਸ਼ਾਪ ਨੂੰ ਕਹਿੰਦਾ ਰੈਟ ਸਨੀਪ ਇਹ ਸ਼ਾਪ ਤੇ ਬਿਲਕੁਲ ਵੀ ਜ਼ਹਿਰ ਨਹੀਂ ਹੁੰਦਾ ਇਹਨੂੰ ਕੁਝ ਹੁੰਦਾ ਇਹ ਲਾਤ-ਬਾਤ 30 ਤੋਂ 45 ਆਂਦੇ ਦਿੰਦਾ ਵਾਇਕਰੂ ਹੈ ਨੈਪਾਥੀ ਜੀ ਬੰਨ੍ਹਦੇ ਆ। ਆਹ ਦੇਖ। 4 ਬੇਖੋਤੇ। 4 ਹੈਗੇ। ਓਏ ਮੇਰੇ ਹੱਥ ਤੋਂ ਨਹੀਂ ਜੱਫਾ ਪਾਉਣ ਦਿੰਦੇ ਆਪਾਂ। ਓ ਰਹੀ। ਦੋਸਤੋ ਵੀਡੀਓ ਜੋ ਬਣੇ ਰਿਹਾ ਉਹ ਦੇਖਦੇ ਆ ਕਿ ਕਿਹੜਾ ਜ਼ਾਪਾ। ਘੇਰ ਵਾਲਾ ਵਾ ਕਿ ਬਿਨਾਂ ਘੇਰ ਵਾਲਾ। ਜਦਾਂ ਕਿ ਦੋਸਤੋ ਇਹ ਜ਼ਾਪ ਦੀ ਕੁੰਜ ਦੇਖ ਲੇ ਜੇ। ਹੋ ਸਕਦਾ ਜ਼ਾਪਰੇ ਹੈਡਸ ਨਹੀਂ ਹੋਏ ਜਾਂ ਦੋ ਹੋਣ ਜਾਂ ਤਿੰਨ ਹੋਣ। ਦੋਸਤੋ ਜਿੱਦਾਂ ਮਰਜੀ ਖਾਰਸ਼ ਹੋਏ ਬੰਦੇ ਦੀ ਇਹ ਸਾਪ ਦੀ ਕੁੰਜ ਅਲਰਜੀ ਦੇ ਉੱਤੇ ਖਾਰਸ਼ ਦੇ ਉੱਤੇ ਇੰਨਾ ਕੰਮ ਕਰਦੀ ਆ ਵੀ ਤੁਸੀਂ ਸੋਤ ਨਹੀਂ ਸਕਦੇ ਕੋਈ ਜ਼ਿਆਦਾ ਚੀਜ਼ਾਂ ਨਹੀਂ ਇਹੀ ਕਦੀ ਇਹ ਨਹੀਂ ਗਾ ਵੀ ਸਾਡੇ ਕੋਲ ਚੀਜ਼ਾਂ ਲੋ ਸਿਰਫ ਇੱਕ ਕੁੰਜ ਦੇ ਘਨਾਰੀਲ ਦਾ ਤੇ ਇਹਦਾ ਕਿਸੇ ਦੇ ਲੱਗਾ ਲੱਗਦਾ ਵਾ ਅਲਰਜੀ ਆ ਕਿਸੇ ਤਰ੍ਹਾਂ ਦੀ ਤੇ ਕੁੰਜ ਇੰਨਾ ਕੰਮ ਕਰਦੀ ਆ ਕਿ ਤੁਸੀਂ ਸੋਤ ਨਹੀਂ ਸਕਦੇ ਜੇ ਕਿਸੇ ਨੂੰ ਕੋਈ ਦਿੱਕਤ ਵਾ ਸਾਡੇ ਕੋਲ ਦਵਾਈ ਲੈਣ ਦੀ ਲੋੜ ਨਹੀਂ ਆਈ ਤੀ ਅਸੀਂ ਤੁਹਾਨੂੰ ਇਹ ਚੀਜ਼ ਬਣਾਉਣੀ ਬਾਕੀ ਸਿਖਾ ਦਾਂਗੇ ਇਹ 100% ਸ਼ੋਅ ਆ ਇਹ ਚੀਜ਼ ਕੰਮ ਕਰਦੀ ਆ ਵੀਡੀਓ ਤੇ ਜ਼ਰੂਰ ਬਣੇ ਰਿਓ ਆਵ ਲੈ ਆਵ ਲੈ ਡਰਨਾ ਕੁੜੀ ਚੀ ਹਾਂ ਕੁੜੀ ਤੇਰੀ ਭੈ ਇਹ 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 ਬੱਚਿਆਂ ਦੇ ਦੋਸਤੋ ਇਹ ਸੱਪ ਨੂੰ ਬਰਮਸ ਨਹੀਂ ਕਹਿੰਦੇ ਆ ਇਹ ਸੱਪ 'ਚ ਬਿਲਕੁਲ ਵੀ ਜ਼ਹਿਰ ਨਹੀਂ ਹੁੰਦਾ ਅੱਛਾ ਜੀ ਗੌਰ ਦੇ ਨਾਲ ਇਹ ਚੀਜ਼ ਨੂੰ ਦੇਖ ਲਓ ਪਛਾਣ ਲਓ ਇਰੇ ਵਿੱਚ ਬਿਲਕੁਲ ਬਿਲਕੁਲ ਵੀ ਜ਼ਹਿਰ ਨਾ ਹੁੰਦਾ ਹੁੰਦਾ ਇਹਨੂੰ ਮਾਰਿਆ ਨਾ ਕਰੋ ਤੇਰੀ ਲਗਭਗ ਲੰਬੀ ਬਾਹਰ ਕੁਰੂਦੀ ਇੰਨੀ ਲੈਣੀ ਹੈ ਅੱਛਾ ਇਹ ਰਹਿੰਦੀ ਹੈ ਤਾਂ ਇਹ ਐਡਾ ਵੀ ਰਹਿੰਦਾ 2-4 ਇੰਚਰ ਮੇਰ ਤੋਂ ਜ਼ਿਆਦਾ ਹੁੰਦਾ ਹੁੰਦਾ ਇਹਦੇ ਵਿੱਚ ਬਿਲਕੁਲ ਵੀ ਜ਼ਹਿਰ ਨਹੀਂ ਹੁੰਦਾ ਇਹ ਬੰਦੀ ਨਹੀਂ ਵੜ ਸਕਦੇ ਇਹਨਾਂ ਜੋ ਗੱਲਬਾਤ ਹੀ ਨਹੀਂ ਹੋ ਰਹੀ ਆ ਵੇਖੋ ਆ ਦੇਖ ਕੀ ਲਿਖਣੀ ਆ ਆ ਆ ਚੀਜੀ ਆ ਬਾਬਾ ਕੋਲ ਮੈਨੂੰ ਕੀ ਹੋਣਾ ਨਹੀਂ ਮੈਂ ਵੀ ਵਾਟ ਲਗੂ ਨਹੀਂ ਲੈ ਜਸ ਕਰੀਂ ਜੀ ਦੋ ਜਿਦਾਂ ਗੋਸਤੋ ਇਹ ਬੱਚੇ ਇਹ ਸੱਪ ਨੂੰ ਕਹਿੰਦੇ ਰਾਟ ਸਨੇਖ ਇਹ ਜਰੀਲਾ ਕਿਉਂ ਆ ਜੇ ਵਾਰ ਕੋਈ ਜਰੀਲਾ ਸੱਪ ਹੁੰਦਾ ਤੇ ਮੇਰੇ ਆ ਗਲਪਤ ਜਿਹੜੇ ਮੋਢੇ ਤੇ ਪਿਆ ਸੀ ਇਹ ਗਲਪਤ ਜਿਹੜਾ ਵਾ ਮੇਰੇ ਹੱਥ ਤੇ ਪਿਆ ਹੋਣਾ ਸੀ ਇਹ ਸਭ ਬੀਆ ਸੈਰ ਵਾਲੇ ਇਹਨੂੰ ਰਾਟ ਸਨੇਖ ਕਹਿੰਦੇ ਆ ਕੀ ਨਾਮ ਇਹਦਾ ਜੀ ਇਨੂੰ ਰੈਟਸ ਨੇ ਕਹਿੰਦੇ ਆ ਵਾਗਰੂ ਕਹਿੰਦੇ ਠੀਕ ਆ ਜੀ ਇੰਗਲਿਸ਼ 'ਚ ਇਹਨੂੰ ਰੈਟਸ ਨੇ ਕਹਿੰਦੇ ਆ ਹੂੰ ਹਿੰਦੀ 'ਚ ਇਹਨੂੰ ਤਾਮਨ ਕਹਿੰਦੇ ਆ ਪੰਜਾਬੀ 'ਚ ਇਹਨੂੰ ਘੋੜਾ ਪਿਛਾੜ ਕਹਿੰਦੇ ਕੋਈ ਵੱਡਾ ਕੱਡੋ ਵੀ ਵੱਡਾ ਇਹ ਸੱਪ ਬੰਦਾ ਇੱਕ ਤਕਨੀਕ ਆ ਦੀ ਇਹਦੇ ਡੰਗ ਮਾਰਦਾ ਹੀ ਨਹੀਂ ਹਾਂ ਆਹ ਤਕਨੀਕ ਦੇ ਨਾਲ ਤੂੰ ਮਾਰ ਦਿੰਦਾ ਨਹੀਂ ਭਾਵੇਂ ਤੂੰ ਹੀ ਨਹੀਂ ਮਾਰ ਸਕਦੇ ਲੈ ਸਾਡੇ ਦਾ ਇੱਕ ਛੋਲੀ ਫੋਲ ਦੀ ਨਾਲ ਹੀ ਰਹੀ ਆ ਸੱਪ ਆ ਗਿਆ ਸੱਪ ਆ ਗਿਆ ਜਿਵੇਂ ਕਿ ਦੋਸਤੋ ਦੇਖਦੇ ਆ ਕਿੰਨੇ ਕਿ ਸੱਪ ਹੋਰ ਨਿਕਲਦੇ ਆ ਮਗਾਇਆ ਬੋ ਓਏ ਓਲੀਓ ਇੰਨੀ ਕੋ ਕੁੰਦ ਲੈ ਜੜੀ ਤਲ ਇਹਦੇ ਸਾੜ ਲਈ ਦੀ ਆ ਠੀਕ ਆ ਦਸ ਤੇ ਕਨਾ ਕੇ ਸਾੜਨ ਤੋਂ ਬਾਅਦ ਵਿੱਚ ਇਹ ਬਿਲਕੁਲ ਇਹਦਾ ਹੱਟਾ ਬਣਾ ਲੈਣਾ 100 ਗ੍ਰਾਮ ਨਾਰੀਅਲ ਤੇ ਤੇਲ ਚ ਪਾਉਣੀ ਜਿਹੜੀ ਖਾਰਸ਼ ਅਲਰਜੀ ਹੈ ਜਿਵੇਂ ਕਿ ਦੋਸਤੋ ਇਹ ਤੁਹਾਨੂੰ ਸੱਪ ਦੇ ਅੰਡੇ ਦਿਖਾ ਰਿਹਾ ਆ ਆ ਮਾਈ ਗਾਡ ਇੰਨੇ ਲੈ ਲਏ ਆ ਓਹ ਖਬਰ ਲਈਓ ਅੰਡੇ ਸੱਪ ਘਟਨਦੇ ਆ। ਜਦੋਂ ਦੋਸਤੋ ਇੰਟਲੀਜੈਂਟ ਆ ਵਾਇਰਸ ਹੱਸਦੇ ਆ। ਇਹ ਕਬੂਤਰ ਦੇ ਅੰਡੇ ਨਹੀਂ ਹੈਗੇ ਕਿ ਤੇ ਫਿਕਰ ਹੋ ਜਿਓ ਕਿ ਸਾਰੇ ਅੰਡੇ ਵੇਸਟ ਹੋ ਚੁੱਕੇ ਆ। ਬੱਚੇ ਨਿਕਲ ਗਏ। ਬਾਹਾਂ ਬੱਚੇ ਨਿਕਲ ਚੁੱਕੇ ਆ ਦੇਖੋ। ਨਹੀਂ ਨਹੀਂ ਜਿਹੜੇ 500 ਸੱਪ ਤੁਸੀਂ ਮਾਰੇ ਆ ਨਾ ਇਹ ਉਹਨਾਂ ਦੇ ਬੱਚੇ ਆ। ਇਹ ਨਿਕਲ ਚੁੱਕੇ ਆ। ਇਹ ਗੀਰੇ ਦੇ ਵਿੱਚ ਆਪਣੀ ਗੁਜ਼ਰਬਸਰ ਕਰਦੇ ਆ। ਜਦਾਂ ਦੀ ਰਦੀ ਰੇ ਜੁਗੁਰ ਬਸਰ ਕਰਦੇ ਸੀ ਤੇ ਬੱਚੇ ਨਿਕਲ ਗਿਆ ਬਾਹਰ ਹੋਣਾ ਸ਼ੁਰੂ ਹੋ ਗਏ ਆ ਤੁਸੀਂ ਰੋਜ਼ ਵੇਖ ਕੇ ਪਰੇਸ਼ਾਨ ਹੋ ਉਹ ਆਖੰਡੇ ਆ ਸਾਗੇ ਆਦੇ ਆ ਗਿਆ ਅਖ ਲਾਰੇ ਆ ਜਿਹੜਾ ਕੱਢ ਦੋ ਬਾਥੀ ਕੱਢ ਦੋ ਕੱਢ ਦੋ ਖਲਾਰੇ ਵਾਲੀ ਖਿੱਚ ਦੇ ਅੱਛਾ ਤੇ ਮੈਂ ਖਿੱਚਾਂ ਆਏ ਬਿਜਾ ਜੋ ਹਾਂ ਤੈਨੂੰ ਆਹ ਹਾਂ ਆਹ ਨਾ ਬਰੋਨੀ ਸਾਰੀ ਆਹ ਵਾਹ ਜਦਾਂ ਕਿ ਦੋਸਤੋ ਇਹ ਸੱਪ ਨੂੰ ਕਹਿੰਦੇ ਰੈਟ ਸਨੇਕ ਇਹ ਸੱਪ ਤੇ ਬਿਲਕੁਲ ਵੀ ਜ਼ਹਿਰ ਨਹੀਂ ਹੁੰਦਾ ਇਹਨੂੰ ਕੁਝ ਹੁੰਦਾ ਇਹ ਲਗਭਗ 30 ਤੋਂ 45 ਜਾਂਦੇ ਦਿੰਦਾ ਵਾਇਗਰੂ ਹੈ ਤੇ ਇਹ ਜਿਹੜੇ ਬੱਚੇ ਪੁੱਛੇ ਇਹ ਸੱਪ ਦੇ ਆ ਸਿਰਫ ਇੱਕ ਸੱਪ ਫੜਦਾ ਦਸ ਤਰੀਕਾ ਵਾ ਕੋਈ ਅਡੇ ਥਾਂ ਦੇ ਕੈਮੀਕਲ ਕੋਈ ਚੀਜ਼ ਨਹੀਂ ਲੱਗੀ ਤੇ ਜਦੋਂ ਫਿਰ ਬਾਜਰੀਲਾ ਕਿਤਰਾ ਹੈ ਨਹੀਂ ਇਹ ਨਹੀਂ ਇਹ ਸੱਪ ਤੇ ਵਾਇਗਰੂ ਜ਼ਹਿਰ ਹੀ ਨਹੀਂ ਹੁੰਦਾ ਜੇ ਜ਼ਹਿਰ ਹੁੰਦਾ ਤੇ ਆ ਵੇਖੋ ਅੱਛਾ ਤੇ ਹੋਰ ਕਿਹੜਾ ਹੈਗਾ ਕੋਰੇਗਾ ਦੇਖ ਲੈ ਹੋਰ ਕਿੰਨੇ ਆ ਚਲੇ ਆਹ ਕਾਹੇ ਚ ਇਹ ਇਹ ਜਿਹੜੀ ਯਾਰ ਯੂਰ ਨਹੀਂ ਹੈਗਾ ਦੋਸਤੋ ਇਹਦਾ ਮੂੰਹ ਧਿਆਨ ਨਾ ਪਹਿਚਾਨੋ ਇਹਦਾ ਮੂੰਹ ਗੁੱਠੇ ਵਰਗਾ ਹੁੰਦਾ ਜਿੱਦਾਂ ਕੋਈ ਇਨਸਾਨ ਦਾ ਗੁੱਠਾ ਹੁੰਦਾ ਨਹੀਂ ਨਹੀਂ ਇਹ ਗਡੋਏ ਵਰਗੇ ਦੱਸਦੇ ਆ ਨਾ ਆਪ ਨਹੀਂ ਨਹੀਂ ਮਾਰਨਾ ਭਾਜੀ ਕਿਸੇ ਚੀਜ਼ ਨੂੰ ਨਹੀਂ ਚਾਹੀਦਾ ਆਪਾਂ ਨੂੰ ਕੁੜੀਆ ਡਾ ਰਿਆ ਡੰਡਾ ਭਾਵੇਂ ਮੇਰੇ ਸਿਰ ਚ ਵੱਜੇ ਭਾਵੇਂ ਤੁਹਾਡੇ ਸਿਰ ਚ ਵੱਜੇ ਦਰਦ ਸਾਰਿਆਂ ਨੂੰ ਹੁੰਦੀ ਹੈ ਕਿ ਨਹੀਂ ਹੁੰਦੀ ਆ ਨਾਗਵਾਲ ਹੁੰਦਾ ਜਿਆ ਵੇਖੋ ਹੁਣ ਬਾਹਰ ਨੇ ਘੁੱਟ ਗਿਆ ਉਹ ਚੀਜ਼ ਸਮਝਣ ਦੀ ਕੋਸ਼ਿਸ਼ ਕਰੋ ਆ ਵੇਖੋ ਆ ਵੇਖੋ ਹੂੰ ਆਪਾਂ ਵੇਖੋ ਕਿੱਥੋਂ ਇਕੱਠੀ ਕਰਤੀ ਐ ਇਹਨੇ ਏਸੀ ਨੂੰ ਆਪਾਂ ਨਾਗਵਾਲ ਕਹਿੰਦੇ ਆ ਇਸ ਟੇਮੇ ਨੇ ਬਾਹ ਪੂਰੀ ਪੀਚੀ ਹੋਈ ਐ ਮੇਰੀ ਆਹਾ ਆ ਠੀਕ ਆ ਦੇਖੋ ਦੋਸਤੋ ਖਾਪ ਨੂੰ ਛੱਡੋ ਕਿਸੇ ਵੀ ਜਾਨਵਰ ਨੂੰ ਨਹੀਂ ਮਾਰਨਾ ਚਾਹੀਦਾ ਆਹੋ ਨੇ ਉਹਨੂੰ ਪਤਾ ਐ ਰੋਜ਼ ਦੇ ਕੰਮ ਵਾਹ ਜਾ ਜਾਂਦੇ ਗੱਲ ਅਬੀਕਾ ਨਹੀਂ ਕਦਾਬਾਤੀ ਗੱਲ ਕੀ ਆਪਾਂ ਕਦੀ ਵੀ ਇਹ ਗੱਲ ਕਹਿੰਦੇ ਕ ਵੀਡੀਓ ਵੇਖ ਕੇ ਹਾ ਡੇਂਗੂ ਸੱਪ ਫੜਨ ਦੀ ਕੋਸ਼ਿਸ਼ ਕਰੋ ਅਸੀਂ ਤੇ ਇਹ ਗੱਲ ਲੰਨੇ ਆ ਵੀ ਜੇ ਸੱਪ ਤੇ ਜ਼ਹਿਰ ਵੀ ਨਹੀਂ ਹੈਗਾ ਤਾਂ ਵੀ ਨਾ ਫੜੋ ਸਾਡੀ ਸਾਡੀ ਜਾਣਕਾਰੀ ਦਾ ਮਕਸਦ ਇਹ ਆ ਵੀ ਕਿਸੇ ਨੂੰ ਸੱਪ ਲੜਦਾ ਵਾ ਲੋਕ ਡਰ ਕੇ ਨਾ ਮਰ ਸਾਡੀ ਜਾਣਕਾਰੀ ਇਹ ਮਤਲਬ ਨਹੀਂ ਹੈਗਾ ਹਾਂ ਠੀਕ ਲੋਕਾਂ ਨੂੰ ਜਾਣਕਾਰੀ ਦਿੰਨੇ ਆ ਲੋਕ ਖੁਦ ਸੱਪ ਫੜਨ ਦਾ ਜੀਰਾ ਗਮਾ ਵਾਹਿਗੁਰੂ ਉਹ ਹੀ ਬੰਦਾ ਕਰ ਸਕਦਾ ਕਰ ਸਕਦਾ ਸਹੀ ਗੱਲ ਹੈ ਚੱਲ ਦੂਜਾ ਵਾਹ ਵਾਹ ਇਹ ਆ ਵੀ ਕੱਢੋ ਨਾ ਮੈਨੂੰ ਪਹਿਲੇ ਰੰਗ ਨੂੰ ਕੰਗਲੀ ਲੈ ਲਾ ਦੋ ਕੱਢੋ ਨਾ ਕਰਿਆ ਵੀ ਕੱਢੋ ਨਹੀਂ ਨਹੀਂ ਡਰੋ ਨਾ ਸੱਪ ਹੋ ਗੇ ਹੋ ਗੇ ਆਹ ਤੁਸੀਂ ਜ ਆਏ ਬਣਾਇਆ ਇੱਥੇ ਜਮੇ ਬੇਸ਼ਾਇ ਪਾਥੀਆਂ ਪੁੱਥੀਆਂ ਮੈਂ ਅਦੀ ਭੈਣ ਹੋਰ ਵੇਖੋ ਉੱਥੇ ਉਹ ਰਹਿ ਗਿਆ ਓਏ ਮੇਰੇ ਹੱਥ ਚੋਂ ਨਹੀਂ ਜੱਫਾ ਪਾਉਣ ਦਿੰਦੇ ਆਪਾਂ ਉਹ ਰਹਿ ਗਿਆ ਤਰੀਕੇ ਨਾਲ ਤਰੀਕੇ ਨਾਲ ਤਰੀਕੇ ਨਾਲ ਤਰੀਕੇ ਨਾਲ ਫੜੇ ਨਾ ਜੇ ਤੂੰ ਫੜ ਅਜੇ ਤਰੀਕੇ ਨਾਲ ਪਾਤੀਆਂ ਦੇ ਘੂਰਾ ਭੈਣ ਜੋ ਦੇ ਪਾਤੀਆਂ ਨਹੀਂ ਦੇਖੀਆਂ ਲਾਵਾ ਗੇਰ ਮੈਂ ਤੇਰੇ ਗਾੜੀਆਂ ਕਿਉਂ ਟੈਨਸ਼ਨ ਲੈ ਗਿਆ ਉਹ ਬਾਹਰ ਲਾਇਆ ਉਹ ਕੰਡਾ ਦੇ ਨਾਲ ਬਾਹਰ ਕੰਡਾ ਦੇ ਨਾਲ ਹਾਂ ਕਰਨ ਆਉਗੇ ਮਾਇਆ ਸਾਰਾ ਕੋ ਵਾਦੂ ਪਿਆ ਜਿੱਦਾਂ ਕੋ ਦੋਸਤੋ ਇਹਨਾਂ ਕੋਲ ਇੱਕ ਸੱਪ ਚਲਾ ਮਰ ਗਿਆ ਕਿੰਨੇ ਤਿੰਨ ਆ ਇਹਨਾਂ ਨਾਲ ਤੇ ਮਰ ਗਿਆ ਹਾਂ ਨਹੀਂ ਨਹੀਂ ਓਏ ਇੱਕ ਮਿੰਟ ਪਰਾਂ ਰੋ ਦੂਜਾ ਗੱਲ ਸੁਣੋ ਉੱਥੇ ਹੋਰ ਵੇਖੋ ਜੇ ਕੋਰ ਹੋਣਾ ਜੀ ਨਹੀਂ ਇਹਦੀ ਵੀਡੀਓ ਬਣਾ ਦੋ ਨਹੀਂ ਨਹੀਂ ਹੈਗਾ ਜਿੱਦਾਂ ਕਿ ਦੋਸਤੋ ਇੱਕ ਸੱਪ ਇਹਨਾਂ ਕੋ ਮਰ ਗਿਆ ਤੇ ਦੋ ਸੱਪ ਹੋਰ ਨਿਕਲ ਆ ਤੇ ਨਾਲ ਆਂਡੇ ਨਿਕਲੇ ਜਿੱਦਾਂ ਕਾ ਪਾਥੀਆਂ ਹਾਂ ਹਾਂ ਆਂਡੇ ਨਿਕਲੇ ਆ ਪਾਥੀਆਂ ਪੁੱਥੀਆਂ ਸਾਰੀਆਂ ਦੇਖ ਲੇ ਜੀ हां ठीक है जी। वाइगरू ਇਹ ਸਭ ਬਿਨਾ ਜ਼ਹਿਰ ਵਾਲੇ। ਬਿਨਾ ਜ਼ਹਿਰ ਤੋਂ ਠੀਕ ਹੈ ਜੀ। ਇਹਨੂੰ ਇੰਗਲਿਸ਼ ਦੇ ਵਿੱਚ ਕਹਿੰਦੇ ਵਾਈਗਰੂ ਰੈਡ ਸਨੇਕ। ਉਹ ਰੈਡ ਸਨੇਕ। ਹਿੰਦੀ ਦੇ ਵਿੱਚ ਇਹਨੂੰ ਕਹਿੰਦੇ ਆ ਭਾਮਣ। ਭਾਮਣ। ਪੰਜਾਬੀ ਦੇ ਵਿੱਚ ਇਹਨੂੰ ਕਹਿੰਦੇ ਘੋੜਾ ਪਿਛਾਰ। ਘੋੜਾ। ਇਹਨੂੰ ਬਾਣ ਦੇ ਵਿੱਚ ਛੱਡ ਦੋ। ਅੱਛਾ ਜੀ। ਤੇ ਬੰਦਾ ਇਹਦੇ ਬਰਾਬਰ ਭੱਜ ਨਹੀਂ ਸਕਦਾ। ਸਾਡੇ ਵਰਗਾ ਵਹਿ ਗਿਆ ਖਰਾ। ਕੌਡੀਆਂ ਵਾਲਾ ਸੱਪ ਆ ਬੜਾ ਜਲੀਲਾ। ਇਹ ਬੀਨੂੰ ਸੱਪ ਲੜੇ। ਆਹਾ। ਤੁਹਾਡੀ ਬਾਤ ਚੱਲ ਰਹੀ ਹੈ ਮਾਈਕ 'ਚ। ਹਾਂ ਜੀ। ਠੀਕ ਹੈ ਠੀਕ ਹੈ। ਜੇ ਇਹਨੂੰ ਲੜੇ ਤੇ ਫੇਰ। ਤੂੰ ਤੈਨੂੰ ਸੱਪ ਲੜੇ। ਉਹ 1 ਰੁਪਏ ਦਾ ਵੀ ਟਰੀਟਮੈਂਟ ਨਾ ਕਰਾਏ ਉਹਨੂੰ ਕੋਈ ਨੁਕਸਾਨ ਨਹੀਂ ਪਰ ਜਦੋਂ ਕਿਸੇ ਨੂੰ ਸੱਪ ਲੜਦਾ ਲੋਕ ਹਮੇਸ਼ਾ ਦੇਸੀ ਦਵਾਈ ਦੇ ਚੱਕਰ ਤੇ ਪੈਂਦੇ ਆ ਇਹ ਜੱਪ ਲੜਿਆ ਇਸ ਤਰੀਕੇ ਨਾਲ ਫਾਂਡਾ ਕਰਦੇ ਫਾਂਡਾ ਕਰਦੇ ਜ਼ਹਿਰ ਜਾਂਦਾ ਕਿੱਥੇ ਆ ਹਾਂ ਕੀ ਉਹ ਜ਼ਹਿਰ ਦਾ ਪਾਣੀ ਬੰਦਾ ਠੀਕ ਆ ਕੀ ਬੰਦਾ ਕੀ ਬੰਦਾ ਉਹ ਜ਼ਹਿਰ ਦਾ ਪਾਣੀ ਬੰਦਾ ਉਹ ਜ਼ਹਿਰ ਰੋਖਦਾ ਵਾ ਕੀ ਚੀਜ਼ ਬੰਦੀ ਆ ਹੂੰ ਹੂੰ ਇਹ ਸੱਪ ਦੇ ਵਿੱਚ ਜ਼ਹਿਰ ਹੀ ਨਹੀਂ ਹੈਗਾ ਠੀਕ ਆ ਜੀ ਅੱਛਾ ਠੀਕ ਆ ਬਸ ਇਹੋ ਕੁੰਡੀ ਆ ਜੋ ਰੀਟਲ ਨੂੰ ਡਰਾਉਂਦੇ ਆ ਆਪਾਂ ਤੁਹਾਨੂੰ ਸਮਝਾਉਣੀ ਆ ਗੱਲ ਠੀਕ ਤੇਰੀ ਸਿਰਫ ਪੰਜਾਬ ਦੇ ਦੋ ਸੱਪ ਜਿੜੀ ਲੈ ਤਿੰਨ ਜਿੜੀ ਲੈ ਇੱਕ ਨੂੰ ਰਸਲ ਵਾਈਪਰ ਕਹਿੰਦੇ ਇੱਕ ਨੂੰ ਕਰੈਤ ਕਹਿੰਦੇ ਇੱਕ ਨੂੰ ਕੋਬਰਾ ਤੁਹਾਨੂੰ ਬੜਾ ਬਸਾਰੇ ਸੱਪਾਂ ਦੇ ਕੰਮ 22 ਸਾਲ ਹੋ ਗਏ ਆ ਜਿਹੜਾ ਕੋਬਰਾ ਉਹ ਕੀ ਕੱਲ ਮਤਲਬ ਕਿਥੋਂ ਪਛਾਣ ਕਿਥੋਂ ਉਹ ਸਾਨੂੰ ਖਿਆਰਦਾ ਆ ਨਾ ਤਾਂ ਹੋਰ ਕਿਹੜਾ ਜਿੜੀਲਾ ਕਹੀ ਕਰੈਤ ਉਹ ਕਾਲੇ ਰੰਗ ਦਾ ਸਾਪ ਉਹਦਾ ਵਾਈਟ ਰੰਗ ਦੀਆਂ ਪੈਰੀਆਂ ਪੈਦੀਆਂ ਇੱਥੋਂ ਤੱਕ ਅੱਛਾ ਆ ਉਹ ਕਾਲਾ ਉਹ ਜਿੜੀਲਾ ਬੜਾ ਹੁੰਦਾ ਉਹ ਬਾਜੀ ਸੱਪ ਲੜੇ ਤਾਂ ਸਿਰਫ ਉਹ ਸਿਰਫ ਇੰਜੈਕਸ਼ਨ ਕੰਮ ਕਰਦੇ ਆ ਅਹਾ ਕੋਈ ਦੇਸੀ ਦਵਾਈ ਨੇ ਕਾਰ ਨਹੀਂ ਕਰਦੀ ਕੋਬਰੇ ਦੇ ਕਰਾਇ ਤੇ ਮੰਨ ਲਓ ਮੈਨੂੰ ਵੀ ਉਸ ਆਪ ਲੜਦਾ ਵਾ ਹਾਂਜੀ ਕਿ ਵਾਏ ਗੁਰੂ ਮੈਨੂੰ ਨਿਆਰੇ ਇੰਜੈਕਸ਼ਨ ਲਵਾਉਣੇ ਪੈਣੇ ਆ ਅੱਛਾ ਜੇ ਮੈਂ ਦੇਸੀ ਦਵਾਈ ਦੇ ਚੱਕਰ 'ਚ ਪੈ ਗਿਆ ਮੇਰਾ ਮਰਮਾ ਵੀ ਤਿਆ ਵਾ ਅੱਛਾ ਬਹੁਤ ਜਰਿਲਾ ਸਾਪ ਕੋਈ ਜਦੋਂ ਨੀਰੋ ਟੌਕਸਿਨ ਆਮ ਦਾ ਜ਼ਹਿਰ ਆ ਉਹ ਪਹਿਲੋਂ ਸਾਪ ਇਧਰ ਹੁੰਦੇ ਨਹੀਂ ਹੋਣ ਹੁਣ ਸ਼ੁਰੂ ਹੋਏ ਬਹੁਤ ਹੈ ਨੀ ਕੋਬਰੇ ਕਰਾਇ ਤੇ ਵੀ ਬਰੇ ਬਰੇ ਨਹੀਂ ਦੂਜੇ ਕਰਾਇ ਕਰਾਇ ਤੇ ਜਿਹੜੇ ਕਰਾਇ ਤੇ ਜਦੋਂ ਦਾ ਪਾਣੀ ਪੂਣੀ ਆਉਣਾ ਸ਼ੁਰੂ ਹੋਇਆ ਨਾ ਕਰੇ ਦੁੱਗੋਂ ਸ਼ੁਰੂ ਹੋਇਆ ਆ ਛੋਨੇ ਜਾਂਨੇ ਸਾਰੇ ਪਾਣੀ ਨਾਲ ਡੁੱਬ ਗਏ ਨੀ ਆ ਖਾਵਾ ਸਾਪ ਇਧਰ ਆਏ ਆਹੋ ਮਾਰੇ ਹੀ ਨੇ ਇਹ ਬਾਬਾ ਇਹ ਐਡਾ ਲੰਮਾ ਵੇ ਐ ਪਤਲਾ ਦੋਸਤੋ ਹਾਂ ਗੇੜੇ ਵੀਰ ਨਵੇਂ ਆਏ ਆ ਮੇਰੇ ਚੈਨਲ ਦੇ ਹੂੰ ਉਹ ਚੈਨਲ ਸ਼ੇਅਰ ਕਰਿਓ ਲਾਈਕ ਕਰਿਓ ਕਮੈਂਟ ਕਰਿਓ ਸਾਨੂੰ ਵੀਰ ਭੇਜੀ ਸਾਡਾ ਨੰਬਰ ਤੁਹਾਡੇ ਕੋਲ ਹੈ ਬਾਕੀ ਬਾਅਦ ਸਬਸਕ੍ਰਾਈਬ ਕਰਿਓ ਬਾਅਦ ਨੂੰ ਹੋਰ ਪਈ ਸਵਾਲ ਤੁਹਾਡਾ ਸਵਾਲ ਸਾਡਾ ਵੈਸੀ ਕੋਈ ਨਹੀਂ ਸਵਾਲ ਸਾਡਾ ਕੋਈ ਨਹੀਂ ਗਾਦਾ ਰਿਹਾ ਸਾਹਿਦ ਇਹ ਗੱਲਾਂ ਨੇ ਆ ਵੀ ਵੇਖੋ ਕੀ ਗੱਲ ਆ ਲੱਤ ਵੀ ਰੇ ਵੀ ਆ ਪੀ ਐਕਸੀਡੈਂਟ ਜੋ ਹੋ ਗਿਆ ਲਾਤੀ ਚਪਰੀ ਲੱਗੀ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਸ਼ਾਹ ਠੀਕ ਆ ਇਹਦੇ ਗੱਲਾਂ ਨੇ ਆ ਨੋਰੋਟੌਕਸਿਨ ਜਿਹੜਾ ਇਹ ਜ਼ਹਿਰ ਹੈ ਤੇ ਉਹੀ ਜ਼ਹਿਰ ਹੈ ਜਿਹੜਾ ਆਪਣਾ ਖੂਨ ਜਮਾ ਦਿੰਦਾ ਲੜ ਤੋਂ ਬਾਅਦ ਬਿਲਕੁਲ ਬਿਲਕੁਲ ਵਾਹਿਗੁਰੂ ਬਿਲਕੁਲ ਡਾਉਡਪੀ ਇਹਨਾਂ ਨੂੰ ਬੋਲਦੇ ਆ ਬਿਲਕੁਲ ਖੂਨ ਜਮਾ ਦਿੰਦਾ ਕਾ ਹੋਗਾ ਇਸ ਨੂੰ ਨੋਰੋਟੌਕਸਿਨ ਨਹੀਂ ਇਹ ਸੱਪ ਤੇ ਸਪਣੀ ਇੱਕ ਬਿਲਕੁਲ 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 ਆ ਜੋੜਾ ਸੀ ਬਿਲਕੁਲ ਇੱਕ ਮਾਰਦੇ ਦੂਜਾ ਨਿਸਾਲਮ ਕਰ ਸਕਦਾ ਹੈ ਬੰਦੇ ਕਿ ਨਹੀਂ ਪਤਾ ਗੱਲ ਕੀ ਜਦੋਂ ਹੁਣੇ ਪੱਕੇ ਪਾਥੀਆਂ 'ਚ ਰਹਿੰਦੇ ਆ ਹਾਂ ਹਾਂ ਆ ਪੱਕੇ ਇਹਨੂੰ ਮਾਰਦਾ ਇੱਕ ਨੂੰ ਦੂਜੇ ਨੂੰ ਇਹ ਚੀਜ਼ ਲੱਭਣੀ ਨਹੀਂ ਉਹਨੇ ਮਾਰਿਆ ਮੋਟਾ ਤੇ ਫਿਰ ਤਾਂ ਉਹਨੂੰ ਪਰੇਸ਼ਾਨ ਕਰਦਾ ਹੀ ਕਰ ਹੁਣ ਕੁੱਤਾ ਵਾ ਆਹਾਂ ਆਪਾਂ ਕੁੱਤੇ ਦੇ ਵੀ ਡੰਡਾ ਮਾਰੀਏ ਉਹ ਵੀ ਗਾੜੀਆਂ ਦੰਦੀ ਵੱਡਣ ਨੂੰ ਪੈਂਦਾ ਨਹੀਂ ਨਹੀਂ ਵੱਡਣ ਨੂੰ ਪੈਂਦਾ ਮਨ ਜੋ ਗੱਲਿਆ ਬਿਲਕੁਲ ਸਹੀ